ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਆਉਣ ਵਾਲੇ 2025 ਦੇ ਵਿੱਚ ਪੰਜਾਬ ਦੀਆਂ 5 ਵੱਡੀਆਂ ਫਿਲਮਾਂ Release ਹੋਣ ਵਾਲੀਆਂ ਨੇ ਔਰ ਵੱਡੇ ਵੱਡੇ ਸਟਾਰ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਉਹ ਕਿਹੜੀਆਂ 5 ਫਿਲਮਾਂ, ਤੁਹਾਡੇ ਨਾਲ ਉਹ ਸਾਰੀ ਜਿਹੜਾ ਵੇਰਵਾ ਆ ਉਹ ਸਾਂਝਾ ਕਰਦੇ ਆ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਦਲਜੀਤ ਦੋਸਾਂਝ ਦੀ। ਗਲੋਬਲ ਸਟਾਰ ਦਲਜੀਤ ਦੋਸਾਂਝ ਇਨ੍ਹੀਂ ਦਿਨੀਂ ਆਪਣੇ ਦਿਲੂਮੀਨਾਤੀ ਟੂਰ ਤੇ ਨੇ ਔਰ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਆਪਣਾ ਸ਼ੋਅ ਲਾ ਰਹੇ ਨੇ। ਆਉਣ ਵਾਲੇ 14 ਦਸੰਬਰ ਨੂੰ ਇਹਨਾਂ ਦਾ ਚੰਡੀਗੜ੍ਹ ਦੇ ਵਿੱਚ ਕਨਸਰਟ ਹੋਣ ਵਾਲਾ ਹੈ। ਸੋ ਸਭ ਤੋਂ ਪਹਿਲਾਂ 27 ਜੂਨ 2025 ਨੂੰ ਦਲਜੀਤ ਦੋਸਾਂਝ ਦੀ ਫਿਲਮ Release ਹੋਵੇਗੀ ਸਰਦਾਰ ਜੀ 3। ਕਿਹਨੂੰ ਕਿਹਨੂੰ ਇੰਤਜ਼ਾਰ ਹੈ? ਕਿਉਂਕਿ ਇਹਦੇ ਜਿਹੜੇ ਪਹਿਲੇ ਪਾਰਟ ਨੇ, ਪਹਿਲੇ ਦੋ ਪਾਰਟ ਕਾਫੀ ਹਿੱਟ ਹੋਏ ਸਨ, ਬਲੌਕਬਸਟਰ ਗਏ ਸਨ ਔਰ ਹੁਣ ਸਰਦਾਰ ਜੀ ਸੀਰੀਜ਼ ਦਾ ਜਿਹੜਾ ਤੀਸਰਾ ਪਾਰਟ ਆਉਣ ਵਾਲਾ ਜੂਨ ਨੂੰ, 27 ਜੂਨ ਨੂੰ ਫਿਲਮ Release ਹੋਵੇਗੀ। ਕੌਣ ਕੌਣ ਫਿਲਮ ਦੇਖਣ ਜਾਵੇਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਉਸ ਤੋਂ ਬਾਅਦ ਗੱਲ ਕਰਦੇ ਹਾਂ gippygrewal ਦੀ। gippygrewal ਹਰ ਵਾਰ ਫਿਲਮ ਦੇ ਵਿੱਚ ਕੁਝ ਨਾ ਕੁਝ ਵੱਖਰੀ ਚੀਜ਼ ਲੈ ਕੇ ਆਉਂਦੇ ਨੇ, ਵੱਖਰਾ ਕੰਟੈਂਟ ਲੈ ਕੇ ਆਉਂਦੇ ਨੇ। ਹਰ ਵਾਰ gippygrewal ਦੀ ਜਿਹੜੀ ਫਿਲਮ ਹੁੰਦੀ ਹੈ ਉਹ ਕਾਫੀ ਹਟਵੀਂ ਹੁੰਦੀ ਹੈ ਔਰ ਇਸ ਵਾਰ ਇੱਕ ਵੱਡੀ ਫਿਲਮ ਲੈ ਕੇ ਆਉਣ ਵਾਲੇ ਨੇ ਜਿਸ ਦੀ ਸ਼ੂਟਿੰਗ ਚੱਲਦੀ ਪਈ ਹੈ। ਇਸ ਫਿਲਮ ਦਾ ਨਾਮ ਹੈ ਅਕਾਲ, ਜੋ ਕਿ ਇਹ ਫਿਲਮ 10 ਅਪ੍ਰੈਲ ਨੂੰ Release ਹੋਵੇਗੀ। ਸੋ ਇਹ ਵੀ ਇੱਕ ਪੰਜਾਬ ਦੀ ਬਹੁਤ ਵੱਡੀ ਫਿਲਮ ਸਾਬਤ ਹੋਵੇਗੀ, ਕਿਉਂਕਿ ਇਸ ਤੋਂ ਪਹਿਲਾਂ gippygrewal ਨੇ ਕਾਫੀ ਵੱਡੀਆਂ ਫਿਲਮਾਂ punjabi industry ਨੂੰ ਦਿੱਤੀਆਂ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ amrindergill ਦੀ। amrindergill ਹਮੇਸ਼ਾ ਕੁਝ ਨਾ ਕੁਝ ਬਾਕੀਆਂ ਨਾਲੋਂ ਕੁਝ ਵੱਖ ਕਰਦੇ ਨੇ ਔਰ ਕਾਫੀ ਹਿੱਟ ਵੀ ਸਾਬਤ ਹੁੰਦਾ। ਜੇ ਪਿਛਲੀ ਫਿਲਮ ਦੀ ਗੱਲ ਕਰੀਏ ਤਾਂ ਮਿੱਤਰਾਂ ਦਾ ਚੱਲਿਆ ਟਰੱਕ ਨਹੀਂ, ਇਹ ਫਿਲਮ ਕਾਫੀ ਹਿੱਟ ਸਾਬਤ ਹੋਈ ਸੀ, ਕਾਫੀ ਹਟਵਾਂ ਵਿਸ਼ਾ ਸੀ, ਟਰੱਕ ਡਰਾਈਵਰਾਂ ਦੀ ਜ਼ਿੰਦਗੀ ਉੱਪਰ ਫਿਲਮ ਸੀ। ਤਾਂ ਹੁਣ 1 ਅਗਸਤ ਨੂੰ amrindergill ਦੀ ਫਿਲਮ ਆਉਣ ਵਾਲੀ, 1 ਅਗਸਤ 2025 ਨੂੰ, ਚੱਲ ਮੇਰਾ ਪੁੱਤ 4। ਸੋ ਇਸ ਦੇ ਜਿਹੜੇ ਪਹਿਲੇ ਤਿੰਨ ਪਾਰਟ ਸੀ ਕਾਫੀ ਹਿੱਟ ਹੋਏ ਸਨ, ਕਾਫੀ ਦਰਸ਼ਕਾਂ ਵੱਲੋਂ ਪਸੰਦ ਕੀਤੀ ਗਈ ਸੀ ਔਰ ਇਸ ਫਿਲਮ ਦੇ ਵਿੱਚ ਪਾਕਿਸਤਾਨੀ actor ਵੀ ਨਜ਼ਰ ਆਏ ਸਨ। ਹੁਣ ਗੱਲ ਕਰਦੇ ਹਾਂ ਤਰਸੇਮ ਜੱਸੜ ਦੀ। ਤਰਸੇਮ ਜੱਸੜ ਦੀ ਫਿਲਮ ਕਾਮਾਗਾਟਾ ਮਾਰੂ, ਇਹ ਵੀ 2025 ਦੇ ਵਿੱਚ Release ਹੋਣ ਵਾਲੀ ਹੈ। ਸੋ ਇਹ ਵੀ ਇੱਕ ਵੱਡੇ ਬਜਟ ਦੀ ਫਿਲਮ ਹੈ, ਵੱਡੇ ਬਜਟ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਇਸ ਫਿਲਮ ਦੀ ਵੀ ਸ਼ੂਟਿੰਗ ਚੱਲਦੀ ਪਈ ਹੈ ਔਰ ਗੁਰਪ੍ਰੀਤ ਘੁੱਗੀ ਨੇ ਇਹ ਕਿਹਾ ਸੀ ਕਿ ਜਿਹੜੀ ਇਹ ਫਿਲਮ ਹੈ ਕਾਮਾਗਾਟਾ ਮਾਰੂ, ਜੋ ਘਟਨਾ ਹੋਈ ਸੀ ਉਸ ਦੇ ਆਧਾਰ ਤੇ ਫਿਲਮ ਹੋਵੇਗੀ। ਸੋ ਇੱਕ ਇਤਿਹਾਸਿਕ ਘਟਨਾ ਦੇ ਉੱਪਰ ਇਹ ਫਿਲਮ ਹੈ ਔਰ ਗੁਰਪ੍ਰੀਤ ਘੁੱਗੀ ਨੇ ਕਿਹਾ ਸੀ ਕਿ ਇਹ ਪੰਜਾਬ ਦੀ ਸਭ ਤੋਂ ਵੱਡੀ ਫਿਲਮ ਸਾਬਤ ਹੋਣ ਵਾਲੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ babbumaan ਦੀ। babbumaan ਦੀ ਇੱਕ ਵੱਡੀ ਫਿਲਮ, ਕਿਉਂਕਿ babbumaan ਨੇ ਪਿਛਲੇ 5-6 ਸਾਲ ਗੈਪ ਰੱਖਿਆ ਸੀ ਫਿਲਮਾਂ ਦੇ ਵਿੱਚ, ਕੋਈ ਫਿਲਮ ਨਹੀਂ ਕਰਦੇ ਪਏ ਸੀ। ਇਹਨਾਂ ਦੀ ਪਹਿਲੀ ਫਿਲਮ ਹੁਣ ਰੀਸੈਂਟਲੀ ਜਿਹੜੀ ਫਿਲਮ ਆਈ ਸੀ ਸੁੱਚਾ ਸੂਰਮਾ, ਜੋ ਕਿ ਕਾਫੀ ਹਿੱਟ ਹੋਈ ਹੈ, ਦਰਸ਼ਕਾਂ ਵੱਲੋਂ, ਇਹਨਾਂ ਦੇ ਫੈਨਸ ਵੱਲੋਂ ਕਾਫੀ ਪਿਆਰ ਮਿਲਿਆ। ਸੋ ਹੁਣ babbumaan ਦੀ 16 ਮਈ ਨੂੰ ਫਿਲਮ Release ਹੋਣ ਵਾਲੀ, 16 ਮਈ 2025 ਨੂੰ ਸ਼ੌਂਕੀ ਸਰਦਾਰ। ਇਸ ਫਿਲਮ ਦੇ ਵਿੱਚ ਪਹਿਲੀ ਵਾਰ ਗੁੱਗੂ ਗਿੱਲ ਔਰ babbumaan ਇਕੱਠੇ ਨਜ਼ਰ ਆਉਣ ਵਾਲੇ ਨੇ। ਸੋ ਪਹਿਲੀ ਵਾਰ ਹੋਵੇਗਾ, ਜਿਸ ਤਰ੍ਹਾਂ ਕੱਟੜ ਫੈਨ babbumaan ਦੇ ਨੇ ਉਸੇ ਤਰ੍ਹਾਂ ਫੈਨ ਗੁੱਗੂ ਗਿੱਲ ਦੇ ਨੇ। ਸੋ ਪਹਿਲੀ ਵਾਰ ਦੋਨੇ ਪੰਜਾਬ ਦੇ ਥੰਮ ਕਹਿ ਸਕਦੇ ਆਪਾਂ, ਪੰਜਾਬ ਦੇ ਲੈਜੈਂਡ ਕਹਿ ਸਕਦੇ ਹਾਂ, ਇਕੱਠੇ ਹੋਣ ਵਾਲੇ ਨੇ। ਸੋ ਇਹ ਫਿਲਮ 16 ਮਈ 2025 ਨੂੰ Release ਹੋਵੇਗੀ। ਫਿਲਮ ਦਾ ਨਾਮ ਹੈ ਸ਼ੌਂਕੀ ਸਰਦਾਰ। ਉਸ ਫਿਲਮ ਦੇ ਵਿੱਚ ਗੁਰੂ ਰੰਧਾਵਾ ਵੀ ਦੇਖਣ ਨੂੰ ਮਿਲਣਗੇ। ਸੋ ਕਿਤੇ ਨਾ ਕਿਤੇ ਦੇਖੀਏ ਕਿ ਪੰਜਾਬ ਦੀਆਂ ਵੱਡੀਆਂ 5 ਫਿਲਮਾਂ ਜਿਹੜੀਆਂ 2025 ਦੇ ਵਿੱਚ Release ਹੋਣਗੀਆਂ। ਸੋ ਕਿਹਨੂੰ ਕਿਹਨੂੰ ਕਿਸ ਫਿਲਮ ਦਾ ਇੰਤਜ਼ਾਰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਫਿਲਮ ਇੱਕ ਵਾਰੀ ਤੁਹਾਨੂੰ ਫਿਰ ਦੱਸ ਦਈਏ ਕਿਹੜੀਆਂ-ਕਿਹੜੀਆਂ ਨੇ। ਸਭ ਤੋਂ ਪਹਿਲਾਂ ਸਰਦਾਰ ਜੀ 3, ਉਸ ਤੋਂ ਬਾਅਦ gippygrewal ਦੀ ਅਕਾਲ, ਫਿਰ ਚੱਲ ਮੇਰਾ ਪੁੱਤ, ਉਸ ਤੋਂ ਬਾਅਦ ਕਾਮਾ ਕਾਟਾ ਮਾਰੂ, ਇਹ ਤਰਸੇਮ ਜੱਸੜ ਦੀ ਫਿਲਮ, ਤੇ ਅਖੀਰ ਦੇ ਵਿੱਚ ਸ਼ੌਂਕੀ ਸਰਦਾਰ। ਸੋ ਇਹ ਪੰਜ ਫਿਲਮਾਂ ਵੱਡੀਆਂ Release ਹੋਣ ਵਾਲੀਆਂ ਨੇ 2025 ਦੇ ਵਿੱਚ। ਕੌਣ-ਕੌਣ ਐਕਸਾਈਟਡ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕੌਣ-ਕੌਣ ਕਿਸ ਫਿਲਮ ਦਾ ਇੰਤਜ਼ਾਰ ਕਰਦਾ ਪਿਆ ਹੈ।